ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਇੰਡੀਅਨ ਐਕਸਪ੍ਰੈਸ ਨੇ ਅੱਜ ਇੱਕ ਖਬਰ ਰਾਹੀਂ ਖੁਲਾਸਾ ਕੀਤਾ ਹੈ ਕਿ ਜਿਹੜੇ ਚੋਣ ਬੌਂਡ ਰਾਜਨੀਤਿਕ ਪਾਰਟੀਆਂ ਨੂੰ ਫੰਡ ਦੇਣ ਵਾਸਤੇ ਕਾਰਪੋਰੇਟਾਂ ਦੁਆਰਾ ਤੇ ਦੂਜੇ ਇੰਡੀਵਿਜੂਅਲਸ ਦੁਆਰਾ 2018 'ਚ ਸ਼ੁਰੂ ਕੀਤੀ ਗਈ ਸੀ ਸਕੀਮ, ਉਸ ਸਕੀਮ ਰਾਹੀਂ ਹੁਣ ਤੱਕ ਕੁੱਲ 29 ਵਾਰੀ ਬੌਂਡ ਵੇਚੇ ਜਾ ਚੁੱਕੇ ਹੈ ਤੇ ਇਹ bond State Bank of India ਦੀਆਂ ਕੁਝ ਖਾਸ ਬ੍ਰਾਂਚਾਂ ਦੇ ਰਾਹੀਂ ਹੀ ਖਰੀਦੇ ਜਾ ਸਕਦੇ ਹੈ। ਤੇ ਜਿਨ੍ਹਾਂ ਨੇ ਕਾਰਪੋਰੇਟ ਘਰਾਣਿਆਂ ਨੇ ਜਾਂ ਦੂਜੇ ਅਮੀਰ ਲੋਕਾਂ ਨੇ ਕਿਸੇ ਰਾਜਨੀਤਿਕ ਪਾਰਟੀ ਨੂੰ ਫੰਡ ਦੇਣਾ ਹੁੰਦਾ ਹੈ, ਤਾਂ ਉਹਦਾ ਨਾਂ ਪਤਾ ਸਭ ਕੁਝ ਗੁਪਤ ਰੱਖਿਆ ਜਾਂਦਾ ਹੈ ਤੇ ਉਹ ਪਤਾ ਨਹੀਂ ਲੱਗਦਾ ਵੀ ਕਿਹਨੇ ਫੰਡ ਦਿੱਤਾ ਤੇ ਕਿਹੜੀ ਪਾਰਟੀ ਨੂੰ ਕਿੰਨਾ ਦਿੱਤਾ। ਤੇ ਬਾਅਦ ਦੇ ਵਿੱਚ ਉਹਦਾ ਕਾਫੀ ਖੋਜਬੀਨ ਤੋਂ ਬਾਅਦ ਤਾਂ ਪਤਾ ਲੱਗ ਸਕਦਾ ਹੈ, ਊਂ ਆਮ ਨਾਰਮਲੀ ਆਮ ਨਾਗਰਿਕਾਂ ਨੂੰ ਇਹ ਅਧਿਕਾਰ ਨਹੀਂ ਕਿ ਉਹ ਜਾਣਨ ਕਿ ਕਿਹੜੀ ਪਾਰਟੀ ਨੂੰ ਕਿੰਨਾ ਫੰਡ ਹੋ ਗਿਆ। ਉਹਦੇ ਲਈ ਇੱਕ ਕਮਾਂਡਰ ਲੋਕੇਸ਼ ਕੁਮਾਰ ਬੱਤਰਾ ਜੀ, ਜਿਹੜੇ ਰਿਟਾਇਰਡ ਕਮਾਂਡਰ ਨੇ, ਉਹਨਾਂ ਨੇ RTI ਰਾਹੀਂ ਜਿਹੜੀ ਡਿਪਾਰਟਮੈਂਟ ਆਫ ਇਕਨੋਮਿਕ ਅਫੇਅਰਸ ਹੈ, DEA, ਉਹਦੇ ਤੋਂ RTI ਰਾਹੀਂ ਇੱਕ ਜਾਣਕਾਰੀ ਮੰਗੀ ਵੀ ਇਹ ਜਿਹੜੇ ਬੌਂਡ ਹੁੰਦੇ ਹੈ, ਇਹਨਾਂ ਬੌਂਡ ਦੇ ਉੱਤੇ ਕਮਿਸ਼ਨ ਕੌਣ ਦਿੰਦਾ ਹੈ ਤੇ ਹੁਣ ਤੱਕ ਕਿੰਨਾ ਕਮਿਸ਼ਨ ਬਣਿਆ ਤੇ ਇਹ ਜਿਹੜੇ ਬੌਂਡ ਪ੍ਰਿੰਟ ਹੁੰਦੇ ਹੈ, ਇਹਨਾਂ ਨੂੰ ਪ੍ਰਿੰਟਿੰਗ ਦਾ ਖਰਚਾ ਕਿੰਨਾ ਪੈ ਗਿਆ ਵਗੈਰਾ, ਸਾਰੇ ਕੁੱਲ ਖਰਚਿਆਂ ਦਾ। ਤੇ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਕੋਈ ਕਾਰਪੋਰੇਟ ਕਿਸੇ ਪਾਰਟੀ ਨੂੰ 1 ਕਰੋੜ, 5 ਕਰੋੜ, 10 ਕਰੋੜ, 20 ਕਰੋੜ ਰੁਪਈਆ ਦਿੰਦਾ ਹੈ ਤੇ ਉਹ ਜਿਹੜਾ ਉਹਦੇ ਤੇ ਬਣਦਾ ਕੁਛ ਕਮਿਸ਼ਨ ਹੈ, ਉਹ ਨਹੀਂ ਦਿੰਦਾ ਹੈ। Commission State Bank of India ਖੁਦ ਹੀ ਦਿੰਦੀ ਹੈ। ਜਾਣੀ ਕਿ ਇਸ ਤਰ੍ਹਾਂ ਨਾਲ ਹੁਣ ਤੱਕ ਅਸੀਂ ਭਾਰਤ ਦੇ ਸਾਰੇ ਲੋਕ ਜਿਹੜੇ ਹੈ ਆਪਣੇ ਟੈਕਸਾਂ ਦੇ ਰਾਹੀਂ ਜਿਹੜਾ ਹੈ ਉਹ ਤਕਰੀਬਨ 13.5 ਕਰੋੜ ਰੁਪਈਆ ਉਸ ਕਮਿਸ਼ਨ ਦਾ ਤੇ ਬੌਂਡ ਨੂੰ ਪ੍ਰਿੰਟ ਹੋਣ ਦਾ ਭਾਰਤ ਦੇ ਲੋਕ ਦੇ ਚੁੱਕੇ ਹੈ। ਪੈਸਾ ਰਾਜਨੀਤਿਕ ਪਾਰਟੀਆਂ ਦੀ ਜੇਬ 'ਚ ਗਿਆ ਹੈ। ਤੇ ਹੁਣ ਤੱਕ ਕੁੱਲ ਜਿਹੜਾ ਹੈ 15,946 ਕਰੋੜ ਰੁਪਈਆ ਰਾਜਨੀਤਿਕ ਪਾਰਟੀਆਂ ਨੂੰ ਇਸ ਤਰ੍ਹਾਂ ਇਹਨਾਂ ਬੌਂਡਸ ਰਾਹੀਂ ਮਿਲ ਚੁੱਕਿਆ ਹੈ, ਜਿਹਦੇ ਤੋਂ ਵੱਡਾ ਹਿੱਸਾ 57% ਦੇ ਨੇੜੇ ਤੇੜੇ ਭਾਰਤੀ ਜਨਤਾ ਪਾਰਟੀ ਕੋਲ ਗਿਆ ਹੈ। ਇਹਦਾ ਮਤਲਬ ਹੈ ਵੀ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਪੈਸਾ ਰਾਜਨੀਤਿਕ ਪਾਰਟੀਆਂ ਕੋਲ ਜਾਣਾ ਹੈ, ਉਹਦੇ ਤੇ ਜਿਹੜਾ ਖਰਚਾ ਪੈਣਾ ਹੈ, ਭਾਰਤ ਦੇ ਗਰੀਬ ਲੋਕਾਂ ਤੇ ਪੈਣਾ ਹੈ, ਆਮ ਲੋਕਾਂ ਤੇ ਪੈਣਾ ਹੈ। ਸੋ ਪਹਿਲੀ ਖਬਰ ਇਹ ਹੈ ਜੋ ਇੰਡੀਅਨ ਐਕਸਪ੍ਰੈਸ ਦੀ ਹੈ। ਦੂਜੀ ਖਬਰ ਜਿਹੜੀ ਹੈ, ਜੰਮੂ ਕਸ਼ਮੀਰ ਦੇ ਆ ਪੁੰਛ ਹਲਕਾ ਦਾ ਹੁਣ ਬੜਾ ਆਪਣਾ ਸੁਣਿਆ ਵੀ ਉੱਥੇ ਜਿਹੜਾ ਫੌਜ ਨੇ ਬੰਦੇ ਮਾਰਤੇ ਤਿੰਨ, ਉਹ ਗੱਲ ਵੱਖਰੀ ਹੈ। ਉਹ ਤੋਂ ਇਲਾਵਾ ਇੱਕ ਚੰਗੀ ਖਬਰ ਉੱਥੋਂ ਆਈ ਹੈ ਕਿ ਉਹ ਉੱਥੋਂ ਦਾ ਪਿੰਡ ਕਲਾਈ ਹੈ ਇੱਕ, ਉਹਨਾਂ ਦੇ ਲੋਕਾਂ ਨੇ ਸੋਚਿਆ ਵੀ ਸਾਡੇ ਬੱਚਿਆਂ ਦੇ ਖੇਡਣ ਲਈ ਇੱਥੇ ਖੇਡ ਦੇ ਮੈਦਾਨ ਹੋਣੇ ਚਾਹੀਦੇ ਆ, ਪਹਾੜੀ ਇਲਾਕਾ ਹੈ ਉਹ, ਤੇ ਸਰਕਾਰਾਂ ਤੇ ਐਡਮਿਨਿਸਟ੍ਰੇਸ਼ਨ ਨੂੰ 50 ਵਾਰੀ ਬੇਨਤੀਆਂ ਕਰਨ ਦੇ ਬਾਵਜੂਦ ਜਦੋਂ ਕੁਝ ਨਹੀਂ ਹੋਇਆ, ਤਾਂ ਲੋਕਾਂ ਨੇ ਇਕੱਠੇ ਹੋ ਕੇ ਖੁਦ ਹੀ ਆਪਣੀ ਹਿੰਮਤ ਮਾਰ ਕੇ 2 ਏਕੜ ਦੇ ਵਿੱਚ ਬੱਚਿਆਂ ਦੇ ਖੇਡਣ ਲਈ ਖੇਡ ਦਾ ਮੈਦਾਨ ਬਣਾ ਦਿੱਤਾ। ਤੇ ਉਸ ਮੈਦਾਨ ਨੂੰ ਦੇਣ ਲਈ ਜਿਹੜੀ ਜ਼ਮੀਨ ਹੈ, ਉਹ ਉੱਥੋਂ ਦੇ ਹੀ ਇੱਕ ਰਿਟਾਇਰਡ ਟੀਚਰ ਜਿਹੜੇ ਹੈ ਮੁਹੰਮਦ ਸਬੀਰ, ਉਸ ਨੇ ਇਹ ਜ਼ਮੀਨ ਦਿੱਤੀ। ਤੇ ਲੋਕਾਂ ਨੇ ਕਿਹਾ ਵੀ ਠੀਕ ਹੈ ਭਾਈ, ਤੇਰਾ ਗੁਜ਼ਾਰਾ ਇਸੇ ਤੇ ਹੀ ਚੱਲਦਾ ਹੁੰਦਾ ਸੀਗਾ, ਕੋਈ ਗੱਲ ਨਹੀਂ, ਅਸੀਂ ਤੈਨੂੰ ਸਾਲ ਦਰ ਸਾਲ ਇਸ ਦਾ ਠੇਕਾ ਦਿਆ ਕਰਾਂਗੇ। ਤੇ ਉਹ ਖੁਦ ਵੀ ਉਸ ਜ਼ਮੀਨ ਨੂੰ ਮੈਦਾਨ ਬਣਾਉਣ ਦੇ ਲਈ, ਪੱਧਰ ਕਰਨ ਦੇ ਲਈ ਉਹ ਕਰਦਾ ਹੈ। ਤੇ ਲੋਕਾਂ ਨੇ, ਕਿਸੇ ਨੇ ਪੈਸੇ ਬਹੁਤ ਬੜੀ ਮਾਤਰਾ 'ਚ ਦਿੱਤੇ ਆ ਜਿਹੜੇ ਦੇ ਸਕਦੇ ਆ, ਕਿਸੇ ਨੇ ਉੱਥੇ ਖੁਦ ਮਿਹਨਤ ਕਰਕੇ ਆਪਣਾ ਉਹਦੇ 'ਚ ਹਿੱਸਾ ਪਾਇਆ, ਕਿਸੇ ਨੇ ਚਾਹ ਪਾਣੀ ਦਾ ਲੰਗਰ ਲਾਇਆ, ਕਿਸੇ ਨੇ ਕੁਛ। ਜਾਣੀ ਜਿਹੜੀ ਅਸੀਂ ਇੱਥੇ ਬਾਬਾ ਨਾਨਕ ਜੀ ਦੀ ਗੱਲ ਜਾਂ ਆਪਣੇ ਗੁਰੂ ਸਾਹਿਬਾਨਾਂ ਦੀ ਗੱਲ ਜਿਹੜੀ ਹੈ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਜਦੋਂ ਸਰਕਾਰਾਂ ਕੁਛ ਨਹੀਂ ਕਰਦੀਆਂ ਤਾਂ ਲੋਕ ਜਦੋਂ ਖੁਦ ਤੁਰਦੇ ਹੈ ਤਾਂ ਬੜੀ ਤਾਕਤ ਹੈ, ਬਹੁਤ ਕੁਝ ਬਣਾਉਂਦੇ ਹੈ, ਚੰਗਾ ਵੀ ਬਣਾਉਂਦੇ ਹੈ। ਤੇ ਇਹ ਇੱਕ ਚੰਗੀ ਉਦਾਹਰਨ ਹੈ। ਪੰਜਾਬ ਦੇ ਮੋਹਾਲੀ ਸ਼ਹਿਰ ਦੇ ਵਿੱਚ ਸੰਨ 2015 ਤੋਂ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਬਣਾਈ ਹੋਈ ਹੈ। ਜਿਨ੍ਹਾਂ ਬੱਚਿਆਂ ਨੇ ਫੌਜ ਦੇ ਅੱਡ ਅੱਡ ਅੰਗਾਂ ਦੇ ਵਿੱਚ ਜਾਣਾ ਹੈ, ਉਹਨਾਂ ਨੂੰ ਤਿਆਰੀ ਕਰਾਉਣ ਵਾਸਤੇ ਇਹ ਸੰਸਥਾ ਬਣੀ ਹੋਈ ਹੈ। ਸੁਪਰੀਮ ਕੋਰਟ ਨੇ 2021 'ਚ ਫੈਸਲਾ ਕਰਿਆ ਵੀ ਕੁੜੀਆਂ ਨੂੰ ਵੀ NDA ਵਗੈਰਾ ਦੇ ਵਿੱਚ, ਅਫਸਰਾਂ ਦੇ ਵਿੱਚ ਭਰਤੀ ਦੇ ਵਿੱਚ ਮੌਕੇ ਦਿੱਤੇ ਜਾਣ। ਸਰਕਾਰ ਪਹਿਲਾਂ ਤਾਂ ਬਹੁਤ ਦੇਰ ਅੜੀ, ਆਖਰ ਫੈਸਲਾ ਹੋ ਗਿਆ ਤੇ ਉਸ ਤੋਂ ਬਾਅਦ ਕੁੜੀਆਂ ਵੀ ਉਹਦੇ 'ਚ ਜਾਣ ਲੱਗ ਗਈਆਂ। ਉੱਥੇ ਕੁੜੀਆਂ ਵਾਸਤੇ 10 ਸੀਟਾਂ ਰੱਖੀਆਂ ਹੋਈਆਂ ਨੇ। ਪਿਛਲੇ ਸਾਲ ਉਹਨਾਂ 10 ਸੀਟਾਂ ਵਾਸਤੇ 400 ਦੇ ਕਰੀਬ ਕੁੜੀਆਂ ਨੇ ਸਾਰੇ ਪੰਜਾਬ 'ਚੋਂ ਅਪਲਾਈ ਕੀਤਾ ਸੀ। ਇਸ ਵਾਰੀ ਜਿਹੜਾ ਇਹ ਟੈਸਟ ਹੈ, ਐਂਟਰੈਂਸ ਟੈਸਟ, ਉਹ ਉੱਥੇ ਦਾਖਲੇ ਵਾਸਤੇ, 10 ਸੀਟਾਂ ਦੇ ਦਾਖਲੇ ਵਾਸਤੇ ਤਿਆਰੀ ਲਈ, ਉਹਦੇ ਵਾਸਤੇ ਜਿਹੜੇ ਉਹ 7 ਤਰੀਕ ਨੂੰ ਹੋਣਾ, 7 ਜਨਵਰੀ ਨੂੰ, ਉਹਦੇ ਵਾਸਤੇ ਜਿਹੜੀਆਂ ਅਰਜ਼ੀਆਂ ਆ ਗਈਆਂ, ਉਹ ਤਕਰੀਬਨ 2150 ਅਰਜ਼ੀਆਂ ਪਹੁੰਚ ਗਈਆਂ ਉੱਥੇ। ਯਾਨੀ ਇੰਨਾ ਉਤਸ਼ਾਹ ਹੈ ਸਾਡੇ ਪੰਜਾਬ ਦੀਆਂ ਕੁੜੀਆਂ 'ਚ। ਜਿਹੜੀਆਂ ਬੱਚੀਆਂ 10ਵੀਂ ਜਮਾਤ 'ਚ ਪੜ੍ਹ ਰਹੀਆਂ ਨੇ ਤੇ ਹੁਣ ਉਹਨਾਂ ਨੇ ਪੇਪਰ ਦੇਣਾ ਗਾਹਾਂ, ਉਹ ਉਹਦੇ ਵਾਸਤੇ ਯੋਗ ਨੇ। ਜਦੋਂ 10ਵੀਂ ਕਰ ਲਈ, ਉੱਥੇ ਉਹ ਦਾਖਲ ਹੋ ਜਾਣਗੀਆਂ, ਜਿਹੜੀਆਂ ਨੂੰ ਦਾਖਲਾ ਮਿਲੂਗਾ, ਤੇ 11ਵੀਂ ਤੇ 12ਵੀਂ ਉੱਥੇ ਹੀ ਉਹ ਦੂਨ ਸਕੂਲ 'ਚ ਪੜ੍ਹਨਗੀਆਂ, ਉਹਦੀਆਂ ਫੀਸਾਂ ਦੇਣਗੀਆਂ। ਬਾਕੀ ਜਿਹੜਾ ਸਾਰਾ ਖਰਚਾ ਹੈ ਪੰਜਾਬ ਸਰਕਾਰ ਦਿੰਦੀ ਹੈ, ਉੱਥੋਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ, ਬਾਕੀ ਟ੍ਰੇਨਿੰਗ ਦਾ ਸਾਰਾ। ਸੋ ਇਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਸਾਡੇ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਨੇ, ਉਹ ਕਿੰਨੀਆਂ ਉਤਸ਼ਾਹਤ ਹੈ ਵੀ ਸਾਨੂੰ ਫੌਜ ਦੇ ਵਿੱਚ ਕਮਿਸ਼ਨ ਮਿਲ ਜਾਵੇ, ਅਸੀਂ NDA 'ਚ ਚੱਲ ਜਾਈਏ ਜਾਂ ਕਿਸੇ ਹੋਰ ਵੱਡੀਆਂ ਜਿਹੜੀਆਂ ਜੌਬਸ ਹੈ ਮਿਲਟਰੀ ਦੀਆਂ ਵੱਡੀਆਂ, ਉਹਨਾਂ ਦੇ ਵਿੱਚ ਪਹੁੰਚ ਜਾਈਏ। ਸੋ ਇਹ ਸਾਡੇ ਜਿੱਥੇ ਉਤਸ਼ਾਹ ਨੂੰ ਦੱਸਦਾ ਹੈ, ਉੱਥੇ ਨਾਲ ਦੀ ਨਾਲ ਇਹ ਅਜਿਹੇ ਇਨਫਰਾਸਟਰਕਚਰ ਦੀ ਘਾਟ ਬਾਰੇ ਵੀ ਸਾਨੂੰ ਦੱਸਦਾ ਹੈ। ਨਾਲ ਦੀ ਨਾਲ ਸਿਰਫ 10 ਸੀਟਾਂ ਨੇ, ਮੰਨ ਲਓ ਤੁਸੀਂ ਉਹਨੂੰ ਵਧਾ ਕੇ 20 ਕਰ ਲੈਂਦੇ ਹੋ, ਅਜਿਹੀ ਜਿਹੜੀ ਹੈ ਸਾਡੇ ਪੰਜਾਬ ਦੇ ਵਿੱਚ ਇਹਦੀ ਵੱਡੀ ਲੋੜ ਹੈ। ਨਾ ਕੁੜੀਆਂ ਦਾ ਵੀ ਬਹੁਤ ਚੰਗੀ ਗੱਲ ਹੈ ਤੇ ਮੁੰਡਿਆਂ ਨੂੰ ਵੀ ਇਹੋ ਜਿਹੀ ਜਿਹੜੀ ਟ੍ਰੇਨਿੰਗ ਹੈ ਉਹ ਮਿਲੇ, ਤਾਂ ਕਿ ਜਿਹੜੇ ਲੋਕ ਉੱਧਰ ਜਾਣਾ ਚਾਹੁੰਦੇ ਆ, ਸਾਡੇ ਬੱਚੇ ਉੱਧਰ ਜਾ ਸਕਣ। ਪਰ ਭਾਰਤ ਸਰਕਾਰ ਨੇ ਜਿਹੜੀ ਸਕੀਮ ਲਿਆਂਦੀ ਆ ਆਹ ਅਗਨੀਵੀਰ ਵਾਲੀ, ਅਗਨੀਪਥ, ਉਹ ਸਕੀਮ ਨੇ ਅਜਿਹੇ ਨੌਜਵਾਨਾਂ ਦੇ ਉੱਤੇ ਬੜੇ ਵੱਡੇ ਪ੍ਰਸ਼ਨ ਸਵਾਲ ਖੜ੍ਹੇ ਕਰ ਦਿੱਤੇ ਆ ਜਿਹੜੇ ਉਤਸ਼ਾਹ ਨਾਲ ਇੱਧਰ ਜਾਣਾ ਚਾਹੁੰਦੇ ਆ। ਅਗਲੀ ਗੱਲ ਇਹ ਹੈ ਵੀ ਜਿੱਥੇ ਅਮਰੀਕਾ ਹੈ ਜਿਹੜੀ, ਅਮਰੀਕਾ ਇਜ਼ਰਾਈਲ ਦੀ ਪੂਰੀ ਪਿੱਠ ਠੋਕ ਰਿਹਾ ਹੈ। ਅਮਰੀਕਾ ਨੇ ਕੱਲ੍ਹ ਬਿਨਾਂ ਆਪਣੀ ਕਾਂਗਰਸ 'ਚ ਲਿਜਾਇਆਂ, ਉਹਨਾਂ ਤੋਂ ਪਾਸ ਕਰਾਉਣ ਤੋਂ ਬਿਨਾਂ, ਪਿੱਛੇ ਫੇਲ ਹੋ ਗਿਆ ਸੀ ਉਹਨਾਂ ਦਾ ਇਹ ਪ੍ਰਸਤਾਵ ਵੀ ਅਸੀਂ ਇਜ਼ਰਾਈਲ ਨੂੰ ਹਥਿਆਰ ਦੇਈਏ, ਤਾਂ ਉਹ 51 ਵੋਟਾਂ ਖਿਲਾਫ ਪੈ ਗਈਆਂ ਸੀ, 49 ਉਹਦੇ ਹੱਕ 'ਚ ਪਈਆਂ ਸੀ ਤੇ ਉਹ ਰਹਿ ਗਈ ਸੀ ਗੱਲ। ਹੁਣ ਬਿਨਾਂ ਕਾਂਗਰਸ ਨੂੰ ਪੁੱਛਣ ਤੋਂ ਹੀ ਸਾਰੀਆਂ ਜੋ ਅਖੌਤੀ ਜਿਹੜੀਆਂ ਜਮਹੂਰੀਅਤ ਦੀਆਂ ਉਹਨਾਂ ਦੇ ਟਾਹਰਾਂ ਨੇ, ਉਹਨਾਂ ਨੂੰ ਪਰਾਂ ਕਰਦਿਆਂ ਹੋਇਆਂ ਕੱਲ੍ਹ ਉਹਨਾਂ ਨੇ 147 ਮਿਲੀਅਨ ਡਾਲਰ ਦੇ ਹਥਿਆਰ ਇਜ਼ਰਾਈਲ ਨੂੰ ਦੇਣ ਦਾ ਫੈਸਲਾ ਕਰ ਲਿਆ, ਤਾਂ ਕਿ ਇਜ਼ਰਾਈਲ ਹੋਰ ਲੋਕਾਂ ਨੂੰ ਮਾਰ ਸਕੇ। ਇੱਕ ਬੰਨੇ ਇਹ ਹੈ, ਦੂਜੇ ਬੰਨੇ ਸਾਰੀ ਦੁਨੀਆ ਦੇ ਜਿਹੜੇ ਇਨਸਾਫ ਪਸੰਦ ਲੋਕ ਹੈ, ਉਹ ਇਜ਼ਰਾਈਲ ਦੀ ਇਸ ਗੱਲ ਦੇ, ਇਹ ਉਹ ਜੋ ਉੱਥੇ ਗਾਜ਼ਾ ਦੇ ਵਿੱਚ ਕਰ ਰਹੇ ਹੈ, ਲੋਕਾਂ ਨੂੰ ਮਾਰ ਰਿਹਾ ਹੈ, ਬੱਚਿਆਂ ਨੂੰ ਮਾਰ ਰਿਹਾ ਹੈ, ਉਹਦੇ ਵਿਰੁੱਧ ਉਹ ਮੁਜ਼ਾਹਰੇ ਕਰਦੇ ਹੈ। ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਪੰਜਾਬ ਦੀਆਂ ਵੀ ਸੱਤ ਖੱਬੀਆਂ ਇਨਕਲਾਬੀ ਤੇ ਜਮਹੂਰੀ ਜਥੇਬੰਦੀਆਂ ਨੇ ਜਿਹੜੀਆਂ, ਉਹ ਸਾਰੇ ਪੰਜਾਬ ਦੇ ਅੱਡ-ਅੱਡ ਥਾਵਾਂ ਦੇ ਉੱਤੇ ਪਹਿਲੀ ਤਰੀਕ ਨੂੰ ਉਹਨਾਂ ਦਾ ਜਿਹੜਾ ਪਹਿਲਾ ਸਾਲ ਇਸ ਗੱਲ ਲਈ ਚੜ੍ਹਨਾ ਹੈ ਕਿ ਪੰਜਾਬ ਦੇ ਆ ਜਿਹੜੇ ਲੋਕ ਹੈ, ਅਣਖੀ ਲੋਕ, ਇਹ ਸ਼ਾਂਤੀ ਦੇ ਹੱਕ 'ਚ ਖੜ੍ਹਦੇ ਹੈ, ਇਹ ਇਜ਼ਰਾਈਲ ਦੇ ਵਿਰੁੱਧ ਖੜ੍ਹਦੇ ਹੈ। ਇਜ਼ਰਾਈਲ ਜੋ ਉੱਥੇ ਬੱਚਾ ਘਾਣ ਕਰ ਰਿਹਾ ਹੈ ਗਾਜ਼ਾ ਦੇ ਵਿੱਚ ਫਲਸਤੀਨੀ ਲੋਕਾਂ ਦਾ, ਉਹਦੇ ਵਿਰੁੱਧ ਖੜ੍ਹਦੇ ਹੈ ਤੇ ਆਵਾਜ਼ ਉਠਾ ਕੇ ਮੰਗ ਕਰਨਗੇ ਪੰਜਾਬ ਦੇ ਲੋਕ ਕਿ ਇਹ ਜੰਗ ਬੰਦ ਹੋਵੇ, ਜੰਗ ਇੱਕ ਪਾਸੜੀ ਹੈ, ਇਹ ਬੰਦ ਹੋਵੇ ਤੇ ਫਲਸਤੀਨ ਨੂੰ ਇੱਕ ਆਪਣਾ ਖੁਦ ਮੁਖਤਾਰ ਉਹਨਾਂ ਦਾ ਰਾਜ ਮਿਲੇ, ਇਸ ਗੱਲ ਲਈ ਇਹ ਮੰਗ ਕਰਨਗੇ। ਸੋ ਆਓ ਉਹਨਾਂ ਆਵਾਜ਼ਾਂ ਦੇ ਵਿੱਚ ਆਪੋ ਆਪਣੀਆਂ ਆਵਾਜ਼ਾਂ ਮਿਲਾਈਏ। ਲੁਧਿਆਣੇ 'ਚ ਅੱਜ ਹੋ ਰਿਹਾ ਇਹ, ਬਾਕੀ ਸਾਰੇ ਪੰਜਾਬ ਦੇ ਵਿੱਚ ਕੱਲ੍ਹ ਨੂੰ ਹੋਊਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।